ਪੰਜਾਬ ਪੁਲਿਸ ਸਾਡਾ ਏਕਾ ਸਾਡਾ ਏਕਾ ਸਫਾਈ ਸੇਵਕ ਯੂਨੀਅਨ ਸਫਾਈ ਸੇਵਕ ਯੂਨੀਅਨ ਸਫਾਈ ਸੇਵਕ ਯੂਨੀਅਨ ਸਾਡਾ ਪ੍ਰਧਾਨ ਸ਼ਹਿਰ ਦਾ ਪ੍ਰਧਾਨ ਸ਼ਹਿਰ ਦਾ ਪ੍ਰਧਾਨ ਬਾਊ ਮੰਟੂ ਜਿੰਦਾਬਾਦ।
ਮੁਰਦਾਬਾਦ। ਜਿੰਦਾਬਾਦ। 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 ਜਿੰਦਾਬਾਦ।
ਬਾਊ ਮੰਟੂ ਜਿੰਦਾਬਾਦ।
ਸਾਡੀ ਯੂਨੀਅਨ ਸਾਡਾ ਪਰਿਵਾਰ, ਸਾਡੀ ਯੂਨੀਅਨ ਸਾਡਾ ਪਰਿਵਾਰ, ਸਾਡੀ ਯੂਨੀਅਨ ਸਾਡਾ ਪਰਿਵਾਰ। हम क्या चाहते हैं? इंसाफ। हम क्या चाहते हैं? इंसाफ। इंसाफ के आगे झुकना पड़ेगा, इंसाफ के आगे झुकना पड़ेगा।
ਇਨਸਾਫ ਲੈਣ ਦੇ ਲਈ ਥਾਣੇ ਦੇ ਵਿੱਚ ਹੀ ਲਗਾਉਣਾ ਪਿਆ ਧਰਨਾ। ਧਾਰੀਵਾਲ ਥਾਣੇ ਦੇ ਵਿੱਚ ਨਗਰ ਕੌਂਸਲ ਦਫ਼ਤਰ ਦੇ ਮੁਲਾਜ਼ਮ ਅਤੇ ਸਫਾਈ ਸੇਵਕ ਯੂਨੀਅਨ ਵੱਲੋਂ ਇਨਸਾਫ ਲੈਣ ਦੇ ਲਈ ਧਾਰੀਵਾਲ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਸਮੇਤ ਕੌਂਸਲਰਾਂ ਨੇ ਧਾਰੀਵਾਲ ਥਾਣੇ ਦੇ ਵਿੱਚ ਧਰਨਾ ਲਗਾਇਆ। ਉਹਨਾਂ ਦੋਸ਼ ਲਗਾਉਂਦੇ ਹੋਏ ਦੱਸਿਆ ਕਿ ਪੰਜਾਬ ਪੁਲਿਸ ਦਾ ਜਵਾਨ ਇੱਕ ਧਾਰੀਵਾਲ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਦੇ ਘਰ ਦੇ ਨਜ਼ਦੀਕ ਰਹਿੰਦਾ ਸੀ ਅਤੇ ਗਲੀ ਦੇ ਵਿੱਚ ਗਲਤ ਤਰੀਕੇ ਨਾਲ ਪਾਈਪ ਪਾ ਰਿਹਾ ਸੀ, ਜਿਸ ਨੂੰ ਨਗਰ ਕੌਂਸਲ ਦੇ ਮੁਲਾਜ਼ਮਾਂ ਨੇ ਰੋਕਿਆ ਤਾਂ ਉਸਨੇ ਅੱਗੋਂ ਨਗਰ ਕੌਂਸਲ ਦੇ ਮੁਲਾਜ਼ਮਾਂ ਨੂੰ ਗਾਲੀ ਗਲੋਚ ਕੀਤਾ ਅਤੇ ਧਮਕਾਉਣ ਲੱਗ ਪਿਆ, ਜਿਸ ਤੇ ਨਗਰ ਕੌਂਸਲ ਦੇ ਮੁਲਾਜ਼ਮਾਂ ਦੇ ਵੱਲੋਂ ਧਾਰੀਵਾਲ ਪੁਲਿਸ ਸਟੇਸ਼ਨ ਇੱਕ ਉਸ ਦੇ ਖਿਲਾਫ ਕੰਪਲੇਨ ਵੀ ਦਿੱਤੀ ਗਈ ਸੀ, ਪਰ ਧਾਰੀਵਾਲ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਰੋਸ ਵਜੋਂ ਧਾਰੀਵਾਲ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਸਫਾਈ ਸੇਵਕ ਯੂਨੀਅਨ ਅਤੇ ਕੌਂਸਲਰ ਅਤੇ ਸ਼ਹਿਰ ਵਾਸੀਆਂ ਨੇ ਧਾਰੀਵਾਲ ਥਾਣੇ ਦੇ ਵਿੱਚ ਦਰੀਆਂ ਵਿਛਾ ਕੇ ਬੈਠ ਗਏ ਤੇ ਰੋਸ ਪ੍ਰਦਰਸ਼ਨ ਕੀਤਾ ਅਤੇ ਇਨਸਾਫ ਦੀ ਮੰਗ ਕੀਤੀ। ਇਸ ਮੌਕੇ ਤੇ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਵੀ ਪਹੁੰਚੇ ਅਤੇ ਉਹਨਾਂ ਨੇ ਐਸਐਸਪੀ ਗੁਰਦਾਸਪੁਰ ਨੂੰ ਅਪੀਲ ਕੀਤੀ ਕਿ ਜਲਦੀ ਤੋਂ ਜਲਦੀ ਦੋਸ਼ੀ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਤੇ ਸੈਂਟਰੀ ਇੰਸਪੈਕਟਰ ਸੰਜੀਤ ਸੋਨੀ ਨੇ ਆਖਿਆ ਕਿ ਜਿੰਨੀ ਦੇਰ ਤੱਕ ਦੋਸ਼ੀ ਤੇ ਕਾਰਵਾਈ ਨਹੀਂ ਹੁੰਦੀ, ਉਨੀ ਦੇਰ ਤੱਕ ਧਰਨਾ ਸਮਾਪਤ ਨਹੀਂ ਹੋਵੇਗਾ।
ਅੱਧਾ ਹੋ ਯਾਰ।
ਪ੍ਰਧਾਨ, ਕੀ ਮਸਲਾ ਜੇ ਜਿਹੜਾ ਥਾਣੇ ਦੇ ਵਿੱਚ ਤੁਸੀਂ ਕੂੜੇ ਟਰਾਲੀ ਦੇ ਨਾਲ ਗੇਟ ਵੀ ਬੰਦ ਕੀਤਾ ਔਰ ਦਰੀਆਂ ਵਿਛਾ ਕੇ ਬੈਠੇ ਹੋ, ਪੂਰੀ ਨਗਰ ਕੌਂਸਲ ਦੀ ਟੀਮ ਆਈ ਜੀ?
ਯੂਨੀਅਨ ਦੇ ਬੁਲਾਓ ਇੱਧਰ ਆਓ।
ਦੇਖੋ ਜੀ, ਮੈਂ ਨਗਰ ਕੌਂਸਲ ਦਾ ਪ੍ਰਧਾਨ ਸ਼ਹਿਰ ਧਾਰੀਵਾਲ ਤੋਂ। ਮੈਂ ਮੈਨੂੰ ਹਰ ਐਮਸੀ ਨੇ, ਹਰ ਅਹ, ਸ਼ਹਿਰ ਵਾਸੀ ਨੇ ਕੋਈ ਤਕਲੀਫ ਹੁੰਦੀ ਹੈ ਤੇ ਮੈਨੂੰ ਦੱਸਣਾ ਹੁੰਦਾ। ਸਾਡੇ ਜਦੋਂ ਵੀ ਕੋਈ ਤਕਲੀਫ ਹੁੰਦੀ ਆ ਵੀ ਆ ਸਾਡਾ ਪ- ਵੇਖੋ, ਅੱਜ ਕੱਲ ਤੁਹਾਨੂੰ ਪਤਾ ਵੀ ਮੌਸਮ ਜਿਹੜਾ ਵਾ ਬਰਸਾਤੀ ਮੌਸਮ ਆ, ਸਾਰਿਆਂ ਦੇ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਆ, ਇਕੱਠਾ ਪਾਣੀ ਹੋ ਜਾਂਦਾ। ਮੈਨੂੰ ਵੀ ਫੋਨ ਆਉਂਦੇ ਆ, ਹੋਰ ਸਾਡੇ ਅਹ, ਬੰਦੇ ਨੂੰ ਆਉਂਦੇ ਆ ਫੋਨ, ਐਮਸੀ ਸਾਹਿਬ ਨੂੰ ਵੀ। ਉਹਨਾਂ ਨੇ ਸੈਂਟਰੀ ਇੰਸਪੈਕਟਰ ਨੂੰ ਕਹਿਣਾ ਜਾਂ ਮੁਲਾਜ਼ਮ ਨੂੰ ਕਹਿਣਾ ਵੀ ਜਾ ਕੇ ਉੱਥੇ ਵੇਖ ਕੇ ਸਫਾਈ ਕਰਕੇ ਆਓ। ਇਸ ਤਰ੍ਹਾਂ ਹੀ ਕੀ ਹੋਇਆ ਵੀ ਸਾਡੇ ਮਲ- ਜਦੋਂ ਮੈਨੂੰ ਫੋਨ ਆਇਆ ਤੇ ਮੈਂ ਵੀ ਇਹਨਾਂ ਨੂੰ ਕਿਹਾ, ਜੇ ਹੋਰ ਐਮਸੀ ਨੇ ਕਿਹਾ ਤਾਂ ਸੈਂਟਰੀ ਇੰਸਪੈਕਟਰ ਸਾਹਿਬ ਨੂੰ ਕਿਹਾ। ਸੈਂਟਰੀ ਇੰਸਪੈਕਟਰ ਸਾਹਿਬ ਨੇ ਅੱਗੇ ਮੁਲਾਜ਼ਮਾਂ ਨੂੰ ਡਿਊਟੀ ਲਾਤੀ ਵੀ ਜਾ ਕੇ ਵੇਖ ਕੇ ਆਓ, ਉਹਨਾਂ ਦਾ ਹੱਲ ਕਰਕੇ ਆਓ। ਜਦੋਂ ਉਹ ਜਾਂਦੇ ਆ ਤੇ ਉਹ ਬੰਦੇ ਜਿਹੜੇ ਆ ਨਾ, ਉਹਨਾਂ ਦਾ ਉਲਟ ਬੋਲਦੇ ਆ, ਗਾਲਾਂ ਕੱਢਦੇ ਸਾਡੇ ਮੁਲਾਜ਼ਮਾਂ ਨੂੰ। ਉਹ ਵਿਚਾਰੇ ਇੰਨੀ ਮਿਹਨਤ ਕਰਦੇ ਆ, ਸਫਾਈ ਕਰਦੇ ਆ, ਗੰਦ ਗੁੰਦ ਚੁੱਕਦੇ ਆ, ਠੀਕ ਆ, ਉਹਨਾਂ ਦਾ ਮਤਲਬ ਹੀ ਕੋਈ ਨਹੀਂ ਜੇ ਕੋਈ ਗਲਤ ਕੰਮ ਕਰਦਾ ਪਿਆ। ਹੁਣ ਸਾਡੇ ਇੱਕ ਮਸਲਾ ਵਾ, ਇੱਕ ਐਸਐਸਬੀ ਦਾ ਬੰਦਾ ਵਾ ਰਜਿੰਦਰ ਸਿੰਘ, ਉਸ ਬੰਦੇ ਨੇ ਕੀ ਕੀਤਾ ਵਾ ਵੀ ਆਪਣੀ ਗਲੀ ਦੇ ਅੱਗੇ ਬੜੀ ਵਧੀਆ ਗਲੀ ਬਣੀ ਆ, ਜਿਹੜੀ ਮੇਰੇ ਹੀ ਗਲੀ ਵਿੱਚ ਆ, ਮੈਂ ਕਿਸੇ ਦਾ ਮਾੜਾ ਕਰ ਸਕਦਾ, ਸਾਰੇ ਮਹੱਲੇ ਦੇ ਨਾਲ ਚੱਲਣਾ। ਉਹਦਾ ਘਰ ਉੱਚਾ ਵਾ, ਉਹ ਪਾਣੀ ਬੜਾ ਵਧੀਆ ਜਾਂਦਾ, ਹੋਦੀਆਂ ਬਣੀਆਂ ਦੀਆਂ ਵਾ। ਉਸ ਬੰਦੇ ਨੇ ਕੀ ਕੀਤਾ ਵੀ ਮੇਰਾ ਘਰ ਉੱਚਾ ਵਾ, ਹੋਦੀਆਂ ਤੋਂ ਜਦੋਂ ਪਾਣੀ ਆਣਾ ਵਾ, ਹੋਦੀਆਂ 'ਚ ਬਾਹਰ ਆਣਾ ਹੀ ਆ, ਫਲੋ ਇੰਨਾ ਮੀਂਹ ਹੁੰਦਾ ਵਾ, ਲੋਕਾਂ ਦੇ ਤਾਂ ਘਰਾਂ 'ਚ ਪਾਣੀ ਵਜ ਜਾਂਦੇ ਆ, ਵਰਨਦੇ ਆ। ਤੇ ਉਸ ਬੰਦੇ ਨੇ ਕੀ ਕੀਤਾ, ਹੋਦੀਆਂ ਤੋੜਤੀਆਂ, ਠੀਕ ਆ। ਮਹੱਲੇ ਵਾਲਿਆਂ ਨੇ ਕੰਪਲੇਂਟ ਕੀਤੀ ਇੰਸਪੈਕਟਰ ਸਾਹਿਬ ਨੂੰ ਤੇ ਇੰਸਪੈਕਟਰ ਸਾਹਿਬ ਨੇ ਕਮੇਟੀ ਘਰ ਨੂੰ, ਤੇ ਕਮੇਟੀ ਘਰ ਨੇ ਮੈਨੂੰ ਪੁੱਛਿਆ, ਮੈਂ ਯਾਰ ਮੇਰਾ ਮਹੱਲਾ ਜਿਹੜਾ ਗਲਤ ਆ, ਗਲਤ ਆ, ਜਾ ਕੇ ਦੀ ਵੇਖ ਲਓ ਵੀ ਜੋ ਕਰਨਾ ਕਰ ਲਓ। ਉਹਨਾਂ ਨੇ ਜਾ ਕੇ ਉਹਨੂੰ ਸਮਝਾਇਆ, ਬੰਦੇ ਭੇਜੇ, ਉਹਨਾਂ ਨੂੰ ਜਾ ਕੇ ਸਮਝਾਇਆ, ਵੇਖੋ ਜੀ ਆਪੇ ਕਮੇਟੀ ਕਰ ਦਿੰਦੀ ਆ, ਤੁਸੀਂ ਹੋਦੀਆਂ ਨਾ ਤੋੜੋ, ਤੁਸੀਂ ਆਪਣੀ ਸਿੱਧੀ ਪਾਈਪ ਨਹੀਂ ਪਾ ਸਕਦੇ, ਤੁਹਾਡਾ ਘਰ ਉੱਚਾ ਵਾ, ਸਾਰਿਆਂ ਦੇ ਨਾਲ ਤਰਕ ਰਲ ਕੇ ਚੱਲੀਦਾ। ਉਹ ਬੰਦਾ ਉਹਨਾਂ ਦੇ ਹੱਥੀ ਪੈ ਗਿਆ। ਹੱਥੀ ਪੈਣ ਦੇ ਬਾਅਦ ਉਹਨਾਂ ਨੂੰ ਗਾਲੀ ਗਲੋਚ ਵੀ ਕੀਤੀ। ਉਹਨਾਂ ਨੇ ਸਾਨੂੰ ਕੰਪਲੇਂਟ ਕੀਤੀ, ਆ ਕੇ ਮੈਨੂੰ ਦੱਸਿਆ ਤੇ ਮੈਂ ਉਸ ਰਜਿੰਦਰ ਨੂੰ ਨਹੀਂ ਮਿਲਿਆ, ਪਰ ਮੈਂ ਉਹਨਾਂ ਨੂੰ ਕਿਹਾ ਚਲੋ ਕੋਈ ਗੱਲ ਨਹੀਂ, ਅਸੀਂ ਬਹਿ ਕੇ ਮੁਕਾ ਲੈਂਦੇ ਆ। ਇਹਨਾਂ ਨੇ ਹਾਰ ਕੇ ਉਸ ਬੰਦੇ ਨੇ ਸੈਂਟਰੀ ਇੰਸਪੈਕਟਰ ਨਾਲ ਵੀ ਗਲਤ ਬੋਲਿਆ, ਸਾਡੇ ਇਹਦੇ ਨਾਲ ਕੀ ਆ ਪਪਲੂ ਮੁੰਡਾ, ਉਹਦੇ ਨਾਲ ਵੀ ਗਲਤ ਬੋਲਿਆ ਤੇ ਅਸੀਂ ਆਖਿਆ ਵੀ ਚਲੋ ਕੋਈ ਗੱਲ ਨਹੀਂ, ਬਹਿ ਕੇ ਮੁਕਾ ਦਿੰਦੇ। ਪਰ ਉਹਨਾਂ ਨੇ ਥਾਣੇ ਕੰਪਲੇਂਟ ਕੀਤੀ, ਥਾਣੇ ਵਾਲਿਆਂ ਨੇ ਕੋਈ ਸੁਣਵਾਈ ਨਹੀਂ ਕੀਤੀ। ਹਾਰ ਕੇ ਉਹਨਾਂ ਨੇ ਇੱਕ ਦਿਨ
ਤਾਂ ਇਹਦੇ ਸੰਬੰਧੀ ਧਰਨਾ ਵੀ ਲੱਗਾ ਸੀ ਪਿੱਛੇ?
ਹਾਂ, ਇੱਕ ਦਿਨ ਉਹਨਾਂ ਨੇ ਧਰਨਾ ਲਾਇਆ।
ਕੋਈ ਕਾਰਵਾਈ ਨਹੀਂ
ਧਰਨਾ ਇਸ ਕਰਕੇ ਲਾਇਆ ਵੀ ਜਿਹੜੇ ਮੁੰਡੇ ਮੁਲਾਜ਼ਮ ਗਏ ਸੀ, ਉਹਨਾਂ ਨੂੰ ਰਾਤ ਨੂੰ ਬੰਦੇ ਲੈ ਕੇ ਪਏ ਤੇ ਨਾਲੇ ਗਾਲਾਂ ਕੱਢੀਆਂ, ਉਹਨਾਂ ਕੋਲ ਰਿਕਾਰਡਿੰਗਾਂ ਪਈਆਂ ਵਾ।
ਕੋਈ ਕਾਰਵਾਈ ਨਹੀਂ ਕੀਤੀ?
ਇੱਕ ਮੁਲਾਜ਼ਮ, ਉਹ ਮੁਲਾ- ਮੁਲਾਜ਼ਮਾਂ ਨੇ ਸਾਡੇ ਦੁਆਲੇ ਹੋ ਗਏ ਵੀ ਤੁਸੀਂ ਸਾਡੇ ਮੋਹਤਬਰ ਜੇ, ਜੇ ਤੁਸੀਂ ਕਿਹਾ ਤੁਹਾਡੇ ਮਤਲਬ ਜਾਂ ਸਰਕਾਰ ਨੇ ਕਿਹਾ, ਕਮੇਟੀ ਵਾਲਿਆਂ ਨੇ ਕਿਹਾ ਜਾਂ ਤੁਸੀਂ ਕਿਹਾ ਕੰਮ ਕਰਕੇ ਕੰਮ ਕਰਨ ਜਾਂਦੇ ਆ, ਜੇ ਉਹ ਸਾਡੇ ਦੁਆਲੇ ਹੁੰਦੇ ਆ, ਸਾਡੇ ਧੀਆਂ ਭੈਣਾਂ ਦੀਆਂ ਸਾਨੂੰ ਗਾਲਾਂ ਕੱਢਦੇ, ਤੁਸੀਂ ਸਾਡਾ ਕਿਉਂ ਨਹੀਂ ਸਾਥ ਦਿੰਦੇ?
ਉਸ ਦਿਨ ਧਰਨਾ ਲੱਗਾ, ਕਾਰਵਾਈ ਪੁਲਿਸ ਨੇ ਕੋਈ ਨਹੀਂ?
ਹਾਂ, ਪੁਲਿਸ ਆਈ ਹੈ, ਪੁਲਿਸ ਨੇ ਜਾ ਕੇ ਐਸਐਸਪੀ ਸਾਹਿਬ ਨਾਲ ਗੱਲ ਹੋਈ, ਮੇਰੀ ਵੀ ਐਸਐਸਪੀ ਸਾਹਿਬ ਨਾਲ ਗੱਲ ਹੋਈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਹਾਡਾ ਬੰਦਾ ਵਾ, ਉਹਨੂੰ ਸਮਝਾਓ, ਠੀਕ ਆ। ਤੇ ਅਸੀਂ ਧਰਨਾ, ਕਹਿੰਦੇ ਇੱਥੇ ਧਰਨਾ ਚੁਕਾਓ। ਅਸੀਂ ਡੀਐਸਪੀ ਸਾਹਿਬ ਆਏ, ਇਹ ਧਰਨਾ ਚੁਕਾ ਕੇ ਬਿਲਕੁਲ ਬੰਦਿਆਂ ਨੂੰ ਸਮਝਾਇਆ। ਉਹਨਾਂ ਨੇ ਟਾਈਮ ਦਿੱਤਾ ਵੀ ਇਹਦਾ ਨਾਂ ਕੀ ਆ, ਅਸੀਂ ਜਿਸ ਤਰ੍ਹਾਂ ਤੁਸੀਂ ਕਹਿੰਦੇ ਬਹਿ ਗਏ। ਉਸ ਬੰਦੇ ਨੂੰ ਬੁਲਾਇਆ ਗਿਆ, ਉਹ ਨਹੀਂ ਆਇਆ। ਉਹਨੇ ਹੋਰ ਕਾਰਵਾਈ ਕਦੀ ਮੇਰੇ ਤੇ ਕਰੀ ਜਾਂਦੇ ਆ, ਕਦੀ ਐਸਐਚਓ, ਕਦੀ ਕਿਸੇ ਮੁਲਾਜ਼ਮ ਤੇ ਕਰੀ ਜਾਂਦੇ ਆ, ਧਮਕੀਆਂ ਦੇ ਜਾਂਦੇ ਆ ਵੀ ਮੇਰੇ ਉਹ ਆ ਕੇ ਮਿਲਣ।
ਜਿਹੜਾ ਤੁਸੀਂ ਰਜਿੰਦਰ ਕਹਿ ਰਹੇ ਹੋ, ਉਹ ਉਹਦੀ ਪੋਸਟ ਕੀ ਹੈ, ਕਿੱਥੇ ਲੱਗਾ ਦਾ?
ਉਹਦੀ ਪੋਸਟ ਇਹ ਹੈ ਜੀ, ਉਹ ਐਸਐਸਪੀ ਦੇ ਥੱਲੇ ਕੰਮ ਕਰਦਾ। ਕਹਿੰਦਾ ਜੀ ਮੈਂ ਐਸਐਸਪੀ ਦਾ ਖਾਸ ਬੰਦਾ ਵਾਂ। ਸਿਰਫ ਇਹੀ ਗੱਲ ਜੇ ਅਸੀਂ ਉਹਨੂੰ ਟਾਈਮ ਦਿੱਤਾ ਸੀ, ਦਸ ਦਿਨ ਹੋ ਗਏ ਆ, ਉਹਦੀ ਕੋਈ ਅਸੀਂ ਮੁਲਾਜ਼ਮਾਂ ਨੂੰ ਕੋ ਧਰਨਾ ਚੁਕਾਤਾ, ਕੰਮ ਕਰਨ ਦੇ ਬੜੇ ਵਧੀਆ। ਇਹਨਾਂ ਨੇ ਕਿਹਾ ਸੀ ਪੰਦਰਾਂ ਅਗਸਤ ਅਸੀਂ ਕੰਮ ਨਹੀਂ ਕਰਨਾ, ਫੇਰ ਵੀ ਅਸੀਂ ਇਹਨਾਂ ਦੇ ਤਰਲਾ ਮਿੰਨਤ ਕਰਕੇ ਕੰਮ ਕਰਾਇਆ।
ਥਾਣੇ ਥਾਣੇ ਆਇਆ, ਹੁਣ ਹੁਣ ਕੀ ਮਸਲਾ ਹੈ?
ਹੁਣ ਮਸਲਾ ਹੈ ਵੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਇੱਕ ਬੰਦਾ ਜਿਹੜਾ ਦੂਜੇ, ਇੱਕ ਰਜਿੰਦਰ ਕੁਮਾਰ ਤੇ ਤੇ ਇੱਕ ਹੋਰ ਬੰਦਾ ਹੀ ਮਾਡਲ ਟਾਊਨ ਦਾ, ਉਹ ਵੀ ਗਾਲਾਂ ਗੂਲਾਂ ਕੱਢਦਾ ਸੀ। ਉਹਨੇ ਐਂਟੀਸਪੇਟ ਦੀ ਬੇਲ ਕਰਾ ਲਿਆ। ਉਹ ਕਹਿੰਦੇ ਵੀ ਕੱਲ ਨੂੰ ਇਹ ਵੀ ਕਰਾ ਲਿਆ ਹੈਗਾ ਤੇ ਸਾਡੀ ਤੇ ਕੋਈ ਸੁਣਵਾਈ ਨਹੀਂ। ਇਹਨਾਂ ਨੇ ਅੱਜ ਕਮੇਟੀ ਘਰ ਵੀ ਬੰਦ ਤੇ ਸ਼ਹਿਰ ਦੇ ਇੱਥੇ ਆ ਕੇ ਬਹਿ ਗਏ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਤੇ ਅਸੀਂ ਇਹੀ ਕਹਿੰਦੇ ਆ ਵੀ ਇਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਏ, ਨਹੀਂ ਦਿੱਤਾ ਜਾਏਗਾ ਤਾਂ ਫਿਰ ਅਸੀਂ ਇੱਥੇ ਬੈਠੇ ਤੇ ਜੀ।
ਹਾਂਜੀ ਪ੍ਰਧਾਨ ਜੀ, ਤੁਸੀਂ ਮੌਕੇ ਤੇ ਪਹੁੰਚੋ ਧਾਰੀਵਾਲ ਥਾਣੇ ਵਿੱਚ, ਨਗਰ ਕੌਂਸਲ ਦੇ ਵੱਲੋਂ, ਪੂਰੀ ਕਮੇਟੀ ਦੇ ਵੱਲੋਂ ਤੇ ਮੁਲਾਜ਼ਮਾਂ ਵੱਲੋਂ ਇੱਥੇ ਧਰਨਾ ਲਗਾਇਆ ਗਿਆ, ਪੁਲਿਸ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਕਾਰਵਾਈ ਨਹੀਂ ਹੋ ਰਹੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਦੇਖੋ, ਸ਼- ਅਹ ਅੱਜ ਮੈਂ ਵੀ ਇੱਥੇ ਪਹੁੰਚਿਆ। ਸਾਡੇ ਸ਼ਹਿਰ ਦੇ ਕਾਉਂਸਲਰ ਸਾਹਿਬਾਨ, ਪ੍ਰਧਾਨ ਸਾਹਿਬ, ਸਾਡੇ ਤਾਇਆ ਜੀ, ਸਾਡੇ ਦੁੱਗਲ ਸਾਹਿਬ ਜਿਹੜੇ ਅਹ, ਕਮੇਟੀ ਦੇ ਪ੍ਰਧਾਨ ਨੇ, ਸਾਡੇ ਸੀਨੀਅਰ ਵਾਈਸ ਪ੍ਰਧਾਨ ਨੇ ਕਮੇਟੀ ਦੇ ਨੋਨੀ ਖੋਸਲਾ ਜੀ, ਨਰਾਇਣ ਮਲਹੋਤਰਾ ਜੀ, ਇੰਦਰਾਜ ਜੀ, ਜੋਜਾ ਜੀ, ਸ ਨਰਾਇਣ ਮਲਹੋਤਰਾ ਜੀ, ਸਾਰੀ ਸ਼ਹਿਰ ਵਾਸੀ, ਸਾਰੇ ਅ, ਪਿੰਕਾ ਜੀ ਜਿਹੜੇ ਪ੍ਰਧਾਨ ਨੇ ਕਮੇਟੀ ਦੇ, ਸਫਾਈ ਯੂਨੀਅਨ ਜਿੰਨੀ ਵੀ ਆ, ਸਾਰੇ ਅੱਜ ਇੱਥੇ ਬੈਠੇ ਆ। ਮੋਂਟੂ ਜੀ ਸੈਂਟਰੀ ਇੰਸਪੈਕਟਰ, ਸਾਰੀ ਕਮੇਟੀ ਇੱਥੇ ਬੈਠੀ। ਮੈਂ ਤੇ ਐਸਐਸਪੀ ਸਾਹਿਬ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ, ਐਸਐਸਪੀ ਸਾਹਿਬ ਨੂੰ, ਡੀਐਸਪੀ ਆਪਣੇ ਦਿਹਾਤੀ ਜੀ ਨੂੰ, ਡੀਐਸਪੀ ਧਾਰੀਵਾਲ ਨੂੰ ਤੇ ਐਸਐਚਓ ਸਾਹਿਬ, ਜਿਹੜੀ ਵੀ ਕਾਰਵਾਈ, ਜਿਹੜੀ ਅੱਜ ਧਰਨਾ ਲਾਉਣ ਦੀ ਜਿਹੜੀ ਇਹ ਨੌਬਤ ਆਈ ਹੈ, ਕਿਉਂ ਆਈ ਹੈ, ਸਾਨੂੰ ਇਹਦਾ ਜਵਾਬ ਦੇਣਾ ਚਾਹੀਦਾ। ਉਹਦੇ ਖਿਲਾਫ ਜਿੰਨੇ ਵੀ ਬਦਤਮੀਜ਼ੀ ਕੀਤੀ ਹੈ, ਚਾਹੇ ਉਹ ਮੁਲਾਜ਼ਮ ਕਿਤੇ ਵੀ ਲੱਗਾ ਹੋਵੇ, ਉਹਦੇ ਖਿਲਾਫ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ। ਕਿਉਂਕਿ ਅੱਜ ਜਿੱਦਾਂ ਮੈਂ ਦੇਖ ਰਿਹਾ ਸਾਰੇ ਰੂਲਿੰਗ ਪਾਰਟੀ ਦੇ ਹੀ ਸਾਡੇ, ਮੈਂ ਵੀ ਉਹਨਾਂ 'ਚ ਹੀ ਆਉਣਾ, ਸਾਰੇ ਅਸੀਂ ਧਰਨਾ ਲਾਉਣ ਦੀ ਸਾਨੂੰ ਨੌਬਤ ਆਵੇ ਤੇ ਇਹਦੇ ਪਿੱਛੇ ਮਤਲਬ ਬੜੀ ਵੱਡੀ ਸਾਜ਼ਿਸ਼ ਆ ਕਿ ਸਾਨੂੰ ਕਿਸੇ ਤਰ੍ਹਾਂ ਦਾ ਅੱਜ ਸਫਾਈ ਯੂਨੀਅਨ ਸ਼ਹਿਰ ਦੇ ਵਿੱਚ ਅਹ, ਮਤਲਬ ਜਿਹੜੀ ਸਫਾਈ ਹੈ, ਜੇ ਬੁਰਾ ਹਾਲ ਆ, ਜੇ ਦੋ ਦਿਨ ਸਫਾਈ ਨਾ ਹੋਈ, ਜੇ ਇਹਨਾਂ ਦਾ ਰੋਸ ਹੈ, ਸਫਾਈ ਕਿਉਂ ਕਰਨਗੇ? ਹੁਣ ਇਹਨਾਂ ਨੂੰ ਧਰਨਾ ਕਿਉਂ ਲਾਣਾ ਪਿਆ? ਇੰਨੇ ਦਿਨ ਤੋਂ ਜਿਹੜੀ ਇਹ ਕੰਮ ਚੱਲਦੇ ਆ, ਇਹਨੂੰ ਤੁਰੰਤ ਐਸਐਚਓ ਸਾਹਿਬ ਨੂੰ ਤੁਰੰਤ ਹੀ ਇਹਨਾਂ ਤੇ ਕਾਰਵਾਈ ਕਰ ਦੇਣੀ ਚਾਹੀਦੀ ਹੈ, ਕਿਉਂਕਿ ਇੰਨੇ ਲੋਕ, ਇਕੱਲੀ ਸਫਾਈ ਯੂਨੀਅਨ ਨਹੀਂ ਆਈ, ਸਾਰਾ ਸ਼ਹਿਰ ਖਲੋਤਾ, ਸਾਰੇ ਕਾਉਂਸਲਰ ਖਲੋਤੇ ਨੇ, ਮੌਜੂਦਾ ਰੂਲਿੰਗ ਪਾਰਟੀ ਦੇ ਲੀਡਰ ਖਲੋਤੇ ਨੇ। ਪਰ ਆਪਾਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਤੁਰੰਤ ਇੱਥੇ ਕਾਰਵਾਈ ਕਰੋ ਇਹਦੇ ਖਿਲਾਫ। ਪਹਿਲਾਂ ਵੀ ਇੱਕ ਦਿਨ ਉੱਥੇ ਅਹ, ਨਹਿਰ ਤੇ ਹੋਇਆ ਸੀ, ਉਦੋਂ ਵੀ ਸਪੈਸ਼ਲ ਬ੍ਰਾਂਚ, ਡੀਐਸਪੀ ਸਾਹਿਬ ਸਾਰਿਆਂ ਨੇ ਕਹਿ ਕੇ ਇਹ ਧਰਨਾ ਚੁਕਾਇਆ ਸੀ, ਪਰ ਉਹ ਆਸ਼ਵਾਸਨ ਕਿ, ਅਹ, ਜਿਹੜਾ ਦਿੱਤਾ ਸੀ ਉਹ ਪੂਰਾ ਨਹੀਂ ਕਰ ਸਕੇ। ਹੁਣ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਸਾਰੇ ਅਫਸਰ ਸਾਹਿਬਾਨਾਂ ਨੂੰ, ਤੁਰੰਤ ਇਹਨਾਂ ਦਾ ਪਰਚਾ ਦਰਜ ਕਰਕੇ ਇੱਥੋਂ ਧਰਨਾ ਚੁਕਾਇਆ ਜਾਏ।
ਅੱਛਾ, ਦੱਸ ਦਿਓ, ਥਾਣੇ ਦੇ ਬਾਹਰ ਜਿਹੜਾ ਅੰਦਰ ਹੀ ਗੇਟ ਦੇ ਬਿਲਕੁਲ ਨਗਰ ਕੌਂਸਲ ਦੀ ਕੋਈ ਕਮੇਟੀ ਵੱਲੋਂ ਤੇ ਸ਼ਹਿਰ ਵਾਸੀ ਵੱਲੋਂ ਧਰਨਾ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ?
ਹਾਂ, ਧਰਨਾ ਲਗਾਇਆ ਗਿਆ, ਉਹਦੇ 'ਚ ਕਮੇਟੀ ਵਾਲਿਆਂ ਨੇ ਵੀ, ਸਫਾਈ ਸੇਵਕ ਯੂਨੀਅਨ ਦੇ ਨੁਮਾਇੰਦਿਆਂ ਨਾਲ ਵੀ ਮੇਰੀ ਗੱਲਬਾਤ ਹੋਈ ਹੈ। ਇਹਨਾਂ ਨੇ ਇੱਕ ਐਪਲੀਕੇਸ਼ਨ ਵੀ ਪਹਿਲਾਂ ਦਿੱਤੀ ਹੋਈ ਹੈ ਕਿ ਇਸ ਰਜਿੰਦਰ ਸਿੰਘ ਨਾਂ ਦੇ ਵਿਅਕਤੀ ਵੱਲੋਂ ਗਲੀ ਦੇ ਵਿੱਚ ਬਿਨਾਂ ਕਮੇਟੀ ਦੀ ਮਨਜ਼ੂਰੀ ਦੇ ਮਤਲਬ ਪਾਈਪਾਂ ਪੁੱਟ ਕੇ, ਹੌਦੀਆਂ ਤੋੜ ਕੇ ਤੇ ਸਰਕਾਰ ਦੀ ਪ੍ਰਾਪਰਟੀ ਨੂੰ ਜਿਹੜਾ ਨੁਕਸਾਨ ਪਹੁੰਚਾਇਆ, ਤੇ ਜਿਹੜੇ ਮੌਕੇ ਤੇ ਸਫਾਈ ਯੂਨੀਅਨ ਦੇ ਕਰਮਚਾਰੀ ਪਹੁੰਚੇ ਨੇ, ਉਹਨਾਂ ਨੇ ਇਹਨੂੰ ਅਜਿਹਾ ਕਰਨ ਤੋਂ ਰੋਕਿਆ ਤੇ ਇਹਨੇ ਉਹਨਾਂ ਦੇ ਨਾਲ ਵੀ ਮਿਸਬਿਹੇਵ ਕੀਤਾ ਔਰ ਗਾਲੀ ਗਲੋਚ ਕੀਤਾ। ਉਹਦੇ ਸੰਬੰਧ ਵਿੱਚ ਵੈਰੀਫਾਈ ਵੀ ਕੀਤਾ।
ਲੇਕਿਨ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਕਰਾਉਣ ਲਈ ਜਿਹੜਾ ਉਹ ਟਾਈਮ ਵੀ ਦਿੱਤਾ ਗਿਆ ਸੀ ਵੀ ਜਾਂ ਤੇ ਜਿਹੜਾ ਕਮੇਟੀ ਘਰ ਦਾ ਤੂੰ ਨੁਕਸਾਨ ਕੀਤਾ ਉਹਦੀ ਭਰਪਾਈ ਕਰ, ਜਾਂ ਦੁਬਾਰਾ ਆਪਣੀਆਂ ਪਾਈਪਾਂ ਜਿਹੜੀਆਂ ਆਪਣੇ ਖਰਚੇ ਦੇ ਉੱਤੇ ਜਿਹੜੀਆਂ ਉਹ ਠੀਕ ਕਰਵਾ ਕੇ, ਤੇ ਜਿਹੜੀ ਸਫਾਈ ਸੇਵਕ ਯੂਨੀਅਨ ਦੇ ਨੁਮਾਇੰਦਿਆਂ ਦੇ ਨਾਲ ਮਿਸਬਿਹੇਵ ਕੀਤਾ ਉਹਦੇ ਸੰਬੰਧੀ ਵੀ ਆਪਣੀ ਗਲਤੀ ਦਾ ਅਹਿਸਾਸ ਕਰੇ। ਟਾਈਮ ਦਿੱਤਾ ਗਿਆ ਸੀ। ਕੁਝ ਡਿਊਟੀਆਂ ਹੋਣ ਕਰਕੇ ਸਾਡੇ ਕੋਲੋਂ ਵੀ ਐਪਲੀਕੇਸ਼ਨ ਤੇ ਥੋੜ੍ਹੀ ਕਾਰਵਾਈ ਦੇ ਵਿੱਚ ਦੇਰੀ ਹੋਈ, ਜੋ ਇਸੇ ਰੋਸ ਦੇ ਵਜੋਂ ਅੱਜ ਜਿਹੜਾ ਇਹ ਕਮੇਟੀ ਘਰ ਦੇ ਮੁਲਾਜ਼ਮ ਯੂਨੀਅਨ ਵੱਲੋਂ ਜਿਹੜਾ ਇਹ ਧਰਨਾ ਲਗਾਇਆ ਗਿਆ। ਉਹਨਾਂ ਦੇ ਕਰਮਚਾਰੀਆਂ ਦੇ ਨਾਲ ਵੀ ਸਾਡੀ ਗੱਲ ਹੋਈ ਹੈ, ਬੈਠੇ ਹਾਂ, ਆਪਸੀ ਗੱਲਬਾਤ ਜਿਹੜੀ ਉਹ ਚੱਲ ਰਹੀ ਹੈ। ਇਹਦਾ ਜਲਦੀ ਕੋਈ ਹੱਲ ਕੱਢ ਕੇ।
ਸਰ, ਜਿਹੜਾ ਰਜਿੰਦਰ ਦੱਸਦੇ ਪਏ, ਉਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ?
ਹਾਂ, ਉਹ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਦੀ ਡਿਊਟੀ ਕਰ ਰਿਹਾ, ਗੁਰਦਾਸਪੁਰ ਡਿਊਟੀ ਕਰ ਰਿਹਾ ਉਹ।
ਸਰ, ਦੱਸਿਆ ਜਿਹੜਾ ਕਿ ਐਸਐਸਪੀ ਦਫ਼ਤਰ ਡਿਊਟੀ ਕਰਦਾ, ਉਹ ਪੁਲਿਸ ਦੀ ਧੌਂਸ ਮਾਰਦਾ ਹੈ ਕਿ ਮੈਂ ਐਸਐਸਪੀ ਦਾ ਖਾਸ ਬੰਦਾ ਤੇ ਜੋ ਮਰਜ਼ੀ ਕਰਦਾ।
ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ। ਉਹ ਠੀਕ ਆ, ਉਹਨੇ ਉਹਨੇ ਕੀ ਕਿਹਾ ਹੋਏਗਾ ਉਹ ਉਹ ਸਾਡੇ ਸਾਹਮਣੇ ਨਹੀਂ ਉਹਨੇ ਕਿਹਾ, ਲੇਕਿਨ ਨਾ ਤਾਂ ਉਹਦੀ ਐਸਐਸਪੀ ਦਫ਼ਤਰ ਦੇ ਵਿੱਚ ਡਿਊਟੀ ਹੈ, ਨਾ ਉਹਦੀ ਕੋਈ ਉੱਥੇ ਕੋਈ ਪੋਸਟਿੰਗ ਆ, ਡੌਗ ਸਕੁਆਡ ਦੇ ਵਿੱਚ ਉਹਦੀ ਪੋਸਟਿੰਗ। ਉਹਨੇ ਆਪਣੇ ਲੈਵਲ ਦੇ ਉੱਤੇ ਕੋਈ ਇਹਨਾਂ ਦੇ ਮੁਤਾਬਕ ਉਹਨੇ ਕੋਈ ਧੌਂਸ ਦੱਸਣ ਦੀ ਕੋਸ਼ਿਸ਼ ਕੀਤੀ ਹੋਏ, ਪਰ ਕਾਨੂੰਨ ਜਿਹੜਾ ਵਾ ਉਹ ਸਾਰਿਆਂ ਤੋਂ ਉੱਪਰ ਆ। ਉਹਦੇ 'ਚ ਕੋਈ ਵੀ ਗਲਤੀ ਕਰੇ ਤੇ ਕਾਨੂੰਨ ਦੇ ਅਨੁਸਾਰ ਉਹਦੇ ਖਿਲਾਫ ਕਾਰਵਾਈ ਕੀਤੀ ਜਾਣੀ ਜਿਹੜੀ ਆ ਉਹ ਬਣਦੀ।